ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸਦੇ ਕਿ ਅੱਜ ਵੱਡੀ ਮੀਟਿੰਗ ਹੋਈ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਅੜਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਕਿ ਹਜੇ ਸਾਡੀ ਕੇਂਦਰ ਸਰਕਾਰ ਨੇ ਪੂਰੀ ਨਹੀਂ ਕੀਤੀ, ਪਰੰਤੂ ਦੂਜੇ ਪਾਸੇ ਉੱਥੇ ਹੀ ਅੱਜ ਕਿਸਾਨਾਂ ਨੇ ਮਿਲ ਕੇ ਜਿਹੜੀ ਕਿ ਇੱਕ ਅਹਿਮ ਕਾਨਫਰੰਸ ਕੀਤੀ ਹੈ ਤੇ ਜਿਸ ਦੇ ਵਿੱਚ ਉੱਥੇ ਹੀ ਕੇਂਦਰ ਸਰਕਾਰ ਨੂੰ ਲਲਕਾਰਿਆ ਜਾ ਰਿਹਾ ਹੈ ਤੇ ਕਿਸਾਨ ਜਥੇਬੰਦੀਆਂ ਨੂੰ ਇੱਕ ਵੱਡਾ ਸੁਨੇਹਾ ਲਗਾਇਆ ਗਿਆ ਹੈ। ਇਸ ਮੀਟਿੰਗ ਦੇ ਵਿੱਚ ਅੱਜ ਕਈ ਮੁੱਦਿਆਂ ਦੇ ਉੱਤੇ ਚਰਚਾ ਤੇ ਕਈ ਫੈਸਲਿਆਂ ਦੇ ਉੱਤੇ ਪੱਕੀ ਮੋਹਰ ਲੱਗ ਚੁੱਕੀ ਹੈ। ਹੋਰ ਕੀ ਕੁਝ ਕਹਿਣਾ ਕਿਸਾਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਅਸੀਂ ਸੰਯੁਕਤ ਮੋਰਚੇ ਦੀ ਜਿਹੜਾ ਪੰਜਾਬ ਚੈਪਟਰ ਹੈ, ਉਹਦੀ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਲਏ ਅਸੀਂ। ਸਭ ਤੋਂ ਪਹਿਲਾਂ ਜਿਹੜਾ ਫੈਸਲਾ ਹੈਗਾ ਕਿ ਛੱਬੀ ਨਵੰਬਰ ਛੱਬੀ ਨਵੰਬਰ ਨੂੰ ਅਸੀਂ ਵੀਹ ਸੌ ਵੀਹ ਦੇ ਵਿੱਚ ਦਿੱਲੀ ਵੱਲ ਨੂੰ ਚਾਲੇ ਪਾਏ ਸੀ ਤੇ ਉਹ ਮੋਰਚਾ ਤਿੰਨ ਕਾਲੇ ਕਾਨੂੰਨਾਂ ਵਾਲਾ ਅਸੀਂ ਜਿੱਤ ਕੇ ਆਏ ਸੀ ਉੱਥੋਂ। ਉਹਦੀ ਪੰਜਵੀਂ ਵਰ੍ਹੇਗੰਢ ਆ ਛੱਬੀ ਨਵੰਬਰ। ਇਹ ਪੂਰੇ ਇੰਡੀਆ ਦੇ ਵਿੱਚ ਅਸੀਂ ਪੂਰੇ ਜੋਸ਼ੋ ਖਰੋਸ਼ ਦੇ ਨਾਲ ਮਨਾ ਰਹੇ ਹਾਂ। ਪੰਜਾਬ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਛੱਬੀ ਨਵੰਬਰ ਨੂੰ ਚੰਡੀਗੜ੍ਹ ਦੇ ਚੌਂਤੀ ਸੈਕਟਰ ਦੇ ਵਿੱਚ ਇੱਕ ਵੱਡਾ ਲਾਮਿਸਾਲ ਇਕੱਠ ਕਰਾਂਗੇ। ਉਸ ਇਕੱਠ ਦੇ ਵਿੱਚ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਪਲੱਸ ਪੰਜਾਬ ਸਰਕਾਰ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਮੰਗਾਂ, ਉਹ ਮੰਗਾਂ ਦਾ ਜ਼ਿਕਰ ਕਰਦੇ ਹੋਏ ਆਉਣ ਵਾਲੀ ਤਕੜੀ ਲੜਾਈ ਦਾ ਵੀ ਅਸੀਂ ਐਲਾਨ ਕਰਾਂਗੇ। ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਅਸੀਂ ਉੱਥੇ ਉਭਾਰਨੀਆਂ। ਬਿਜਲੀ ਬਿੱਲ ਵੀਹ ਸੌ ਵੀਹ ਸੀ ਜਦੋਂ ਅਸੀਂ ਜਾ ਕੇ ਬੈਠੇ ਛੱਬੀ ਨਵੰਬਰ ਨੂੰ, ਕੇਂਦਰ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸੰਯੁਕਤ ਮੋਰਚੇ ਦੀ ਸਲਾਹ ਤੋਂ ਬਿਨਾਂ ਇਹ ਬਿਜਲੀ ਬਿੱਲ ਜਿਹੜਾ ਵੀਹ ਸੌ ਵੀਹ ਹੈ ਅਸੀਂ ਨਹੀਂ ਲੈ ਕੇ ਆਵਾਂਗੇ। ਜਿੱਥੇ ਹੋਰਾਂ ਮੰਗਾਂ ਤੋਂ ਵਾਅਦੇ ਤੋਂ ਮੁੱਕਰੀ ਕੇਂਦਰ ਸਰਕਾਰ, ਇਸ ਤੋਂ ਵੀ ਲਗਭਗ ਉਹ ਮੁੱਕਰ ਚੁੱਕੀ ਹੈ। ਜਿਹੜਾ ਸੈਸ਼ਨ ਸਰਦ ਰੁੱਤ ਦਾ ਕੇਂਦਰ ਸਰਕਾਰ ਦਾ, ਉਹ ਇੱਕ ਦਸੰਬਰ ਤੋਂ ਸ਼ੁਰੂ ਹੋਣ ਜਾ ਰਿਹਾ ਤੇ ਸਾਰੀਆਂ ਸਟੇਟਾਂ ਨੂੰ ਉਹਨਾਂ ਨੇ ਬਿਜਲੀ ਬਿੱਲ ਤੇ ਆਪਣੀ ਰਾਏ ਭੇਜਣ ਦਾ ਟਾਈਮ ਦਿੱਤਾ ਸੀ ਅੱਠ ਨਵੰਬਰ ਤੱਕ। ਸਟੇਟਾਂ ਚੁੱਪ ਰਹੀਆਂ, ਉਹਨਾਂ ਨੇ ਟਾਈਮ ਵਧਾ ਕੇ ਕਰਤਾ ਹੁਣ ਤੀਹ ਨਵੰਬਰ। ਪੰਜਾਬ ਸਰਕਾਰ ਅਜੇ ਵੀ ਚੁੱਪ ਹੈ। ਇਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਖੇਡਣਾ ਚਾਹੁੰਦੀ ਹੈ ਕੇਂਦਰ ਸਰਕਾਰ ਦੇ ਨਾਲ ਰਲ ਕੇ।
ਅਸੀਂ ਜ਼ੋਰਦਾਰ ਮੰਗ ਕਰਦੇ ਹਾਂ ਅੱਜ ਦੀ ਮੀਟਿੰਗ ਦੇ ਵਿੱਚੋਂ ਕਿ ਪੰਜਾਬ ਸਰਕਾਰ ਤੀਹ ਨਵੰਬਰ ਤੱਕ ਜਿਹੜਾ ਟਾਈਮ ਦਿੱਤਾ ਹੈ, ਉਹਦੇ ਤੱਕ ਆਪਣੀ ਚੁੱਪ ਤੋੜੇ ਤੇ ਬਿਜਲੀ ਬਿੱਲ ਦਾ ਵਿਰੋਧ ਕਰਕੇ ਉਹਨੂੰ ਰੱਦ ਕਰਨ ਦਾ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਭੇਜੇ। ਸਭ ਤੋਂ ਅਹਿਮ ਮੰਗ ਅੱਜ ਦੇ ਸਮੇਂ ਦੀ ਇਹ। ਅਗਰ ਪੰਜਾਬ ਸਰਕਾਰ ਚੁੱਪ ਰਹਿੰਦੀ ਹੈ ਤੀਹ ਨਵੰਬਰ ਤੱਕ, ਤਾਂ ਅਠਾਈ ਨਵੰਬਰ ਨੂੰ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਬੁਲਾ ਕੇ ਲੁਧਿਆਣਾ ਦੇ ਵਿੱਚ ਸਭ ਤੋਂ ਪਹਿਲਾਂ ਜੇ ਕਾਰਪੋਰੇਟ ਘਰਾਣਿਆਂ ਦੇ ਵਿੱਚ ਹੱਕ ਦੇ ਵਿੱਚ ਮਤਾ ਪਾਇਆ ਇਹਨਾਂ ਨੇ ਕਿ ਬਿਜਲੀ ਬਿੱਲ ਨੂੰ ਅਸੀਂ ਠੀਕ ਸਮਝਦੇ ਹਾਂ, ਤਾਂ ਅਸੀਂ ਪਹਿਲੇ ਨਿਸ਼ਾਨੇ ਤੇ ਸਾਡੀ ਪੰਜਾਬ ਸਰਕਾਰ ਹੋਊਗੀ ਤੇ ਨਾਲ ਹੀ ਕੇਂਦਰ ਸਰਕਾਰ ਵੀ ਸਾਡੇ ਨਿਸ਼ਾਨੇ ਤੇ ਹੋਊਗੀ। ਉਹ ਅਗਲੀਆਂ ਮੀਟਿੰਗ ਦੇ ਵਿੱਚ ਫੈਸਲਾ ਲਵਾਂਗੇ। ਦੂਸਰੀਆਂ ਮੰਗਾਂ ਦੇ ਨਾਲ ਸੰਬੰਧਿਤ ਕਿ ਇੱਕੀ ਨਵੰਬਰ ਨੂੰ ਅਜੇ ਤੱਕ ਇਹਨਾਂ ਨੇ ਗੰਨਾ ਮਿੱਲਾਂ ਨਹੀਂ ਚਲਾਈਆਂ, ਨਾ ਹੀ ਗੰਨੇ ਦੇ ਰੇਟ ਦੇ ਵਿੱਚ ਵਾਧਾ ਕੀਤਾ। ਜੋ ਗੰਨਾ ਉਤਪਾਦਕ ਕਿਸਾਨ ਬੈਠੇ ਨੇ, ਉਹਨਾਂ ਨੇ ਸੰਯੁਕਤ ਮੋਰਚੇ ਦੀ ਸਹਿਮਤੀ ਦੇ ਨਾਲ ਇੱਕੀ ਤਰੀਕ ਦਾ ਪ੍ਰੋਗਰਾਮ ਉਲੀਕਿਆ। ਉਹ ਸਖਤ ਐਕਸ਼ਨ ਹੋਊਗਾ ਅਗਲੇ ਜੇ ਮਿੱਲਾਂ ਚਾਲੂ ਨਹੀਂ ਕਰਦੇ ਤੇ ਗੰਨੇ ਦੇ ਭਾਅ 'ਚ ਵਾਧਾ ਨਹੀਂ ਕਰਦੇ। ਉਸ ਤੋਂ ਬਾਅਦ ਜੇ ਨਹੀਂ ਉਹਦਾ ਹੱਲ ਹੁੰਦਾ ਤਾਂ ਛੱਬੀ ਨਵੰਬਰ ਨੂੰ ਸਾਡੇ।